ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਰਪੰਚ ਡੇਅਰੀ ਫਾਰਮ ਤੇ ਬਹੁਤ ਬਹੁਤ welcome ਹੈ ਜੀ। ਤੇ ਆਪਣੇ ਕੋਲ ਝੋਟੀਆਂ ਦਾ ਲੋਡ ਜਿਹੜਾ 14 ਝੋਟੀਆਂ ਦਾ ਲੋਡ ਪਹੁੰਚਾ ਵਾ, ਤੇ ਦਰਸ਼ਨ ਤੁਹਾਨੂੰ ਕਰਾ ਦਿੰਦੇ ਆ 14 ਝੋਟੀਆਂ ਦੇ, ਪਰ ਆਪਾਂ ਵੀਡੀਓ ਦੇ ਵਿੱਚ ਤਿੰਨ ਝੋਟੀਆਂ ਕਵਰ ਕਰਨੀਆਂ ਨੇ ਤੇ ਬਾਕੀ ਜਿਹੜੀ ਡਿਟੇਲ ਹੈ ਸਰਪੰਚ ਹੋਣਾਂ ਕੋਲ ਲੈਂਦੇ ਰਹੋ ਕਿਵੇਂ ਕਿਵੇਂ ਨੇ। ਤੇ ਬਾਕੀ ਬਾਰਿਸ਼ ਬਹੁਤ ਹੋ ਰਹੀ ਹੈ, ਮੌਸਮ ਬੜਾ ਖਰਾਬ ਆ, ਤੇ ਇਹ ਆ ਵੀ ਤਿੰਨ ਝੋਟੀਆਂ ਪਾਉਂਦੇ ਆ ਤੇ ਬਾਕੀ ਸਰਪੰਚ ਹੋਣਾਂ ਨਾਲ ਕਰਦੇ ਆ ਗੱਲ। ਸਰਪੰਚ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਰਪੰਚ ਜੀ, ਠੀਕ ਠਾਕ ਜੀ?
ਠੀਕ ਠਾਕ ਜੀ।
ਚਲੋ ਜੀ।
ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ, ਜਿਹੜੇ ਆਪਣੇ ਚੈਨਲ ਨੂੰ ਪਿਆਰ ਕਰਦੇ ਆ, ਸਪੋਰਟ ਕਰਦੇ ਆ, ਉਹਨਾਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ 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 ਸਰਪੰਚ ਜੀ, ਹਾਂਜੀ।
ਤੇ ਥੋੜੀ ਬਾਰਿਸ਼ ਜ਼ਿਆਦਾ ਹੁੰਦੀ, ਜਿਹੜੇ ਬਾਰਿਸ਼ ਦੇ ਮਤਲਬ ਪਾਣੀ ਹੇਠ ਲੋਕਾਂ, ਉਹਨਾਂ ਦੀ ਦੁਆ ਕਰਦੇ ਆ ਵੀ ਰੱਬ ਮਿਹਰ ਕਰੇ, ਬਾਰਿਸ਼ ਨੂੰ ਘਟਾਏ, ਕਿਉਂਕਿ ਹਰ ਇੱਕ ਦੀ ਤੰਦਰੁਸਤੀ ਮਾਲਕ, ਕਿਉਂਕਿ ਫਸਲਾਂ ਬੜੀਆਂ ਉੱਚੀਆਂ ਪਾਲੀਆਂ ਤੇ ਕਿਉਂਕਿ ਇਹਨਾਂ ਵੀਰਾਂ ਸਿਰ ਤੇ ਕਾਰੋਬਾਰ ਆਪਣੇ ਚੱਲਦੇ ਆ।
ਹਾਂਜੀ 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 ਤੰਦਰੁਸਤੀ, ਹਾਂਜੀ। ਹਾਂਜੀ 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 ਹਾਂਜੀ
ਜੇ ਕਿਤੇ ਆਪਣਾ ਕਿਸਾਨ ਭਰਾ, ਜੱਟ ਭਰਾ, ਜੇ ਫਸਲ ਵਧੀਆ ਹੋਊਗੀ ਜਾਂ ਕੁਛ ਉਹਦੇ ਕੋਲ 2 ਰੁਪਈਏ ਆਉਣਗੇ ਤੇ ਸਾਡੇ ਕੋਲ ਜਾਨਵਰ ਲਊਗਾ।
ਕਾਰੋਬਾਰ ਚੱਲਦੇ ਸੀ। ਹਾਂਜੀ ਹਾਂਜੀ ਜਾਨਵਰ ਲਊਗਾ ਲਊਗਾ।
ਤੇ ਮਹਾਰਾਜ ਹਰ ਇੱਕ ਦਾ ਭਲਾ ਕਰੇ, ਚਲੋ ਦਿਨ ਵਧੀਆ ਵਧੀਆ ਲੱਗਣ, ਜੋ ਕੁਛ ਹੋ ਗਿਆ ਹੋ ਗਿਆ, ਹੁਣ ਹੀ ਬੰਦ ਕਰਕੇ ਇਹਦੇ ਕੰਟਰੋਲ ਕਰੇ, ਕਿਉਂਕਿ ਬਾਰਿਸ਼ ਬਹੁਤ ਹੋ ਰਹੀ ਆ ਪੰਜਾਬ ਦੇ ਸਾਰੇ ਜੀ, ਪੰਜਾਬ ਦੇ ਵਿੱਚ।
ਹਾਂਜੀ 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 ਸਰਪੰਚ ਜੀ।
ਤੇ ਚਲੋ ਮਾਲਕ ਮਿਹਰ ਕਰੇ। ਤੇ ਬਹੁਤੀਆਂ ਗੱਲਾਂ ਨਹੀਂ ਕਰਨੀਆਂ। ਤੇ ਸਰਪੰਚ ਡੇਅਰੀ ਫਾਰਮ ਦੇ ਝੋਟੀਆਂ 13 14 ਦਾ ਲੋਡ ਪਹੁੰਚਾ ਵਾ।
ਹਾਂਜੀ ਸਰਪੰਚ ਜੀ, ਹਾਂਜੀ।
ਬਾਕੀ ਜਿਹੜੀ 23 24 ਕਿਲੋ ਵਾਲੀ ਝੋਟੀ ਜਿਹੜੀ ਪਹੁੰਚਣੀ, ਉਹ ਅਜੇ ਨਹੀਂ ਪਹੁੰਚੀ, ਕਿਉਂਕਿ ਬਾਰਿਸ਼ ਕਰਨ ਪਿੱਛੇ ਰੋਕਤੀ ਆ, ਕਿਉਂਕਿ ਸੂਫੀ ਆ ਨਾਲੇ ਉਹ ਅਜੇ 2-4 ਦਿਨ ਹਟ ਕੇ ਆਏਗੀ।
ਰੋਕਤੀ ਆ। ਅੱਛਾ ਜੀ। 2-4 ਦਿਨ ਹਟ ਕੇ।
ਠੀਕ ਹੈ ਜੀ। ਜਿੰਨਾ ਵੀਰਾਂ ਨੇ ਉਹਦੀ ਝੋਟੀ ਦੀ ਚਾਹ ਤੇ ਆ, ਉਹ ਨਾ ਆਉਣ ਬਿਲਕੁਲ, ਕਿਉਂਕਿ ਅਜੇ 4 ਦਿਨ ਬਾਅਦ ਝੋਟੀ ਆਏਗੀ।
ਅੱਛਾ ਜੀ। 4 ਦਿਨ ਝੋਟੀ ਹੈ।
ਹਾਂਜੀ।
ਹੋਰ ਸੁਣਾਓ ਫਿਰ?
ਤੇ ਸਾਰੇ ਵੇਖਣ ਵਾਲੇ ਵੀਰਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਐਡਰੈਸ ਦੱਸ ਦਿੰਦੇ ਆਪਣਾ ਤੁਹਾਨੂੰ, ਪਿੰਡ Bholeke, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਨੇੜੇ ਫਤਿਹਗੜ੍ਹ ਚੂੜੀਆਂ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਮੋਬਾਈਲ ਨੰਬਰ ਆਪਣਾ ਹੈਗਾ ਜੀ 95016 58050।
58050। ਹਾਂਜੀ
ਤੇ ਥੋੜੀ ਬਾਰਿਸ਼ ਜ਼ਿਆਦਾ ਹੋਣ ਡਈ ਤੇ ਝੋਟੀਆਂ ਦੀ ਨਾ ਅਜੇ ਤਿਆਰੀ ਨਹੀਂ ਸਾਡੇ ਕੋਲ ਹੋਈ, 2 ਦਿਨ ਹਟ ਕੇ ਤਿਆਰੀ ਕਰਾਂਗੇ ਤੇ ਤਿੰਨਾਂ ਝੋਟੀਆਂ ਕਵਰ ਕਰਦੇ ਆ।
ਹਾਂਜੀ ਹਾਂਜੀ। ਤਿਆਰੀ ਕਰਾਂਗੇ, ਮਤਲਬ ਤਿੰਨ ਝੋਟੀਆਂ ਕਵਰ ਕਰਨੀਆਂ ਨੇ। ਹਾਂਜੀ।
ਤੇ ਕਰਾਓ ਇਹਨਾਂ ਦੇ ਦਰਸ਼ਨ ਕਰਾ ਦਿੰਦੇ ਆ, ਬਾਕੀ ਦੀ ਬਾਅਦ ਵਿੱਚ ਡਿਟੇਲ ਵਿੱਚ ਦੱਸਾਂਗੇ।
ਲਓ ਜੀ, ਝੋਟੀਆਂ ਬਿਲਕੁਲ ਸੂਈਆਂ ਸਵਾਈਆਂ ਤਾਜ਼ੀਆਂ ਝੋਟੀਆਂ ਨੇ। ਬਾਕੀ ਇਹ ਆ ਵੀ ਤੁਹਾਨੂੰ ਤੋਰ ਕੇ ਹਰ ਇੱਕ ਚੀਜ਼, ਬਾਕੀ ਥਣ ਥੁਣ ਤੇ ਲੇਵਾ ਲੂਵਾ ਚੈੱਕ ਕਰ ਸਕਦਾ। ਬਾਕੀ ਇਹ ਵੀ ਤਸੱਲੀ ਕਰਨਾ ਤੁਹਾਡਾ ਫਰਜ਼ ਆ, ਆਓ ਫਾਰਮ ਤੇ ਤਸੱਲੀ ਕਰੋ, ਦੋ ਡੰਗ ਚਾਰ ਡੰਗ ਚੋ ਗਏ ਐ ਬਿਲਕੁਲ ਐ। ਬਾਕੀ ਜਿਹੜੀ
ਅਸੀਂ ਵੀਰ ਜੀ ਹਰ ਵੀਡੀਓ ਦੇ ਵਿੱਚ ਕਹਿੰਦੇ ਆ, ਹਰ ਵਾਰ ਰੌਲਾ ਪਾਉਂਦੇ ਆ, ਆਓ ਤਸੱਲੀ ਕਰਕੇ ਖੜੋ।
ਹਾਂਜੀ ਹਾਂਜੀ।
ਆਉਣ ਨਾਲ ਉਹ ਮੰਗਾਇਆ ਜਿਹੜੇ ਅੱਗੇ ਵੀਰ ਆਪਣੇ ਕੋਲ ਖੜਦੇ ਆ, ਜਿਨ੍ਹਾਂ ਨੂੰ ਆਪਣੇ ਤੇ ਵਿਸ਼ਵਾਸ ਆ, ਜਿਨ੍ਹਾਂ ਦੇ ਨਾਲ ਆਪਾਂ ਖੜਦੇ ਆ, ਉਹ ਆਪਣੇ ਕੋਲ ਜਿੰਨੇ ਨਵੇਂ ਬੰਦੇ ਕਹਿੰਦੇ ਲੈਣੀ, ਆਓ ਇੱਥੇ ਤਸੱਲੀ ਨਰਕ ਪਰਖ ਕਰਕੇ ਖੜੋ।
ਖੜਦੇ ਆ, ਵਿਸ਼ਵਾਸ। ਹਾਂਜੀ ਹਾਂਜੀ ਹਾਂਜੀ। ਨਰਕ ਫਰਕ ਕਰਕੇ ਖੜੇ ਆ, ਮੰਨਣ ਵਾਲੀ ਗੱਲ ਸਮਝੇ,
ਠੀਕ ਹੈ ਜੀ ਗੱਲ। ਬਾਅਦ ਵਿੱਚ ਆਪਾਂ ਜੀ ਇੱਕ ਦੂਜੇ ਚੀਜ਼ ਨਾ ਮੰਨੇਗੀ।
ਮਤਲਬ ਲਾਮਾ ਦੇ ਨਾਲੋਂ ਵੀ ਤਸੱਲੀ ਕਰੋ ਆਣ ਕੇ।
ਆਹ ਪਲੂਣ ਕੱਟੀ ਹੈ, ਪਹਿਲਾਂ ਦਾ ਕੱਦ ਵੇਖ ਲਓ।
ਲਓ ਜੀ, ਪਲੂਣ
ਇੱਕ ਕਹਿ ਦਿੰਦੇ ਆ ਸੁਲਤਾਨ ਦੀ ਧੀ ਹੈ
ਸੁਲਤਾਨ ਦੀ, ਪਹਿਲਾ ਸੂਆ।
ਤੇ ਚਰਖੀ ਜਾਦਰੀ, ਇਹ ਚਰਖੀ ਦੇ ਵਿੱਚੋਂ ਰਹੀ ਹੈ ਝੋਟੀ।
ਹਾਂਜੀ
ਡਰੈਸ ਦੇ ਦਾਂਗੇ, ਮਾਂ ਦਾ ਦੇ ਦਾਂਗੇ, ਸਾਰਾ ਕੁਝ ਦੇ ਦਾਂਗੇ, ਜਿਹੜੀ ਚੀਜ਼ ਜਿੱਥੋਂ ਲਈ ਉਹਦਾ ਐਡਰੈਸ ਬਿਲਕੁਲ ਦਵਾਂਗੇ।
ਹਾਂਜੀ ਹਾਂਜੀ ਸਰਪੰਚ ਜੀ।
ਤੇ ਝੋਟੀ ਦੀ ਪਹਿਲਾਂ ਹਾਈਟ ਵਿਖਾ ਲਓ ਵੀਰ ਜੀ, ਕੀ ਹਾਈਟ ਹੈ, ਤੇ ਥਣ ਕੁਆਲਿਟੀ ਵਿਖਾ ਲਓ, ਚਾਰ ਦੰਦ ਓਰੀਜਨਲ।
ਹਾਈਟ ਲੈਂਥ ਵੇਖੋ ਜੀ।
ਤੋਰ ਪੁੱਤ ਝੋਟੀ
ਮੈਂ ਨਾ ਜੇ ਆਪਾਂ ਥਣਾਂ ਦੀ ਗੱਲ ਕਰ ਲਈਏ, ਬਿਲਕੁਲ ਨੋਕ ਵਾਲਾ ਥਣ ਆ। ਵੇਖੋ ਜੀ, ਅਡਰ ਦੀ ਕੁਆਲਿਟੀ ਦੇ ਸ਼ਾਮਾਂ ਦੇ 4 ਕਦੋਂ ਵੱਜਣੇ ਆ।
ਤੇ ਕਦੋਂ ਫਿਰ ਚਵਾਈ ਹੋਣੀ ਆ। ਬਾਕੀ ਤੁਰਨਾ ਵੀ ਝੋਟੀ ਕੋਲ ਔਖਾ ਹੋ ਜਾਊਗਾ। ਬਾਕੀ ਇਹ ਵੀ ਸੋਹਣੀ ਸੁਨੱਖੀ।
ਅਜੇ 10 ਵਜੇ ਦਾ ਟਾਈਮ ਆ ਸਵੇਰ ਸਵੇਰ ਦਾ।
ਹਾਂਜੀ, ਤੇ ਬਾਕੀ ਇਹ ਵੀ ਤੁਹਾਨੂੰ ਪਤਾ, ਹਰ ਇੱਕ ਵੀਰ ਭਰਾ ਨੂੰ ਪਤਾ ਵੀ ਮੌਸਮ ਬਹੁਤ ਖਰਾਬ ਆ।
ਬੌਲੇ ਜੀ ਝੋਟੀ, ਬੌਲੇ ਚ।
ਬੌਲੇ 'ਚ।
ਬੌਲੇ 'ਚ।
ਬਾਕੀ ਜੋ ਮੇਰੇ ਬਾਹਰ ਨਾ ਖੜੀ ਮਾੜਾ, ਇਦਾਂ ਵਿੱਚ ਵਿੱਚ ਤੋਰ ਲਈ ਮੇਰਾ ਵੀਰ। ਬਾਕੀ ਸੋਹਣੀ ਸੁਨੱਖੀ ਆ।
ਵੇਖ ਲਓ ਝੋਟੀ ਦਾ।
ਇੱਕ ਵਾਰੀ ਤੁਹਾਨੂੰ ਬਿਲਕੁਲ ਥਾਂ ਥੋਂ ਆ, ਬਿਲਕੁਲ ਗੈਪ ਤੁਹਾਨੂੰ ਦਿਖਾ ਦਿੰਦੇ ਆ। ਖਿਲਾਰ ਲਾ ਇੱਕ ਮਿੰਟ। ਦੇਖੋ ਜੀ, ਚੈੱਕ ਕਰ ਸਕਦਾ ਕੋਈ, ਬਿਲਕੁਲ ਐ ਥਣਾਂ ਦੇ ਗੈਪ, ਬਾਕੀ ਨੋਕ ਵਾਲਾ ਥਣ ਆ। ਬਾਕੀ ਜੇ ਰਿੰਗ ਸਿੰਗ ਦੀ ਗੱਲ ਕਰ ਲਈਏ ਤੇ ਬਿਲਕੁਲ ਬਰੀਡ ਵਾਲੀ ਝੋਟੀ, ਨਿੱਕਾ ਨਿੱਕਾ ਸਿੰਗ ਲੱਗਾ ਵਾ, ਚੈਂਪੀਅਨ ਝੋਟੀ। ਚੱਲ ਤੋਰ ਦੇ ਮੇਰਾ ਵੀਰ। ਬਾਕੀ ਇਹ ਵੀ ਸੋਹਣੀ ਸੁਨੱਖੀ ਆ ਜਿੰਨੀ ਵੀ ਹੈਗੀ ਆ। ਬਾਕੀ ਮੌਸਮ ਖਰਾਬ ਕਰਕੇ ਥੋੜਾ ਜਿਹਾ ਮਾਲ ਨਹੀਂ ਤਿਆਰ ਹੋਇਆ ਆਪਣੇ ਕੋਲ। ਤਿੰਨ ਝੋਟੀਆਂ ਆਪਾਂ ਕਵਰ ਕਰਾਂਗੇ ਤੇ ਜਿਹੜੀਆਂ ਤਿੰਨ ਕਰਾਂਗੇ ਬਿਲਕੁਲ ਟੌਪ ਕਲਾਸ, ਜਿਹੜੀਆਂ ਬਿਲਕੁਲ 15 ਤੋਂ ਪਲੱਸ ਚੱਲਣ ਵਾਲੀਆਂ। ਲਓ ਜੀ, ਪਲੂਣ ਕੱਟੀ ਆ, 14-15 ਕਿਲੋ ਦੁੱਧ ਬਿਲਕੁਲ ਐ ਅਰਮਾਨ ਨਾਲ ਚਵਾਏਗੀ ਤੇ ਬਾਕੀ ਸੋਹਣੀ ਸੁਨੱਖੀ ਵੇਖ ਲਓ।
ਸੁਲਤਾਨ ਦੀ ਧੀ ਆ, ਇੰਨੀ ਕੁਆਲਿਟੀ ਕੱਟੀ ਦੇ ਵਿੱਚ, ਠੰਡੀਆਂ ਸੀਲੀਆਂ ਇੰਨੀ ਕੱਟੀ ਦੇ ਵਿੱਚ ਵੀ ਅੰਤ ਕੋਈ ਨਹੀਂ ਆ।
ਲਓ ਜੀ।
ਜਿੱਥੇ ਮਰਜ਼ੀ ਆ ਖਿਲਾਰ ਛੱਡੋ।
ਮੈਂ ਨਾ ਚੈਂਪੀਅਨ ਜਿਹਨੂੰ ਕਹਿੰਦੇ ਆ।
ਜਿੱਥੇ ਮਰਜ਼ੀ ਆ, ਇਹ ਨਹੀਂ ਗੱਲ ਵੀ ਕਹੀ ਜਾਂਦੇ ਆ, ਚਾਰ ਦੰਦ ਕੱਟੀ ਓਰੀਜਨਲ।
ਲਓ ਜੀ, ਠੰਡੀ।
ਚਾਰ ਦੰਦ ਜੀ, ਜਿਹੜਾ ਮੂੰਹ 'ਚ ਹੱਥ ਪਾ ਦੋ ਭਏ ਝੋਟੀ।
ਲਓ ਜੀ, ਲਓ ਜੀ, ਠੰਡੀ, ਚਾਰ ਦੰਦ ਕੱਟੀ, ਤੋਰ ਦੇ ਵੀਰ।
ਤੇ ਕੁਆਲਟੀਆਂ ਵਿਖਾ ਲਓ ਝੋਟੀ ਦੀਆਂ।
ਲਓ ਜੀ, ਕੁਆਲਿਟੀ ਚੈੱਕ ਕਰ ਸਕਦਾ ਕੋਈ ਤੇ ਬਾਕੀ ਸੋਹਣੀ ਸੁਨੱਖੀ, ਥਣ ਨੋਕ ਵਾਲਾ ਲੱਗਾ।
ਵੱਡੀ ਫੁੱਲ ਜੇ, ਕੋਈ ਛੋਟੀ ਨਾ ਮੰਨ ਕੇ ਮੇਰਾ ਭਰਾ ਲਵੇ।
ਹਾਂਜੀ ਹਾਂਜੀ, ਬਾਕੀ ਚਵਾ ਸਰਪੰਚ ਜੀ 100 ਚ 100 ਹੀ ਹੋਣਾ ਵਾ।
ਚਵਾ ਦੀ ਤੁਸੀਂ ਆਪੇ ਦੱਸੂਗੀ ਝੋਟੀ ਵੀ ਕੀ ਚੀਜ਼ ਆ, ਵਿੱਚ ਚਵਾ ਵਿਖਾ ਜਿਹੜੇ ਪਈਆਂ।
ਲਓ ਜੀ, ਬਾਕੀ ਇਹ ਵੀ ਚਵਾ ਫਸਮਾ ਦੀ ਬਿਲਕੁਲ ਪੋਲੀ ਹੋਊਗੀ ਤੇ ਸੋਹਣੀ ਸੁਨੱਖੀ।
ਕੀ ਕੱਟੀ ਕੱਟਾ।
ਬਾਕੀ ਇਹ ਵੀ ਤੁਹਾਨੂੰ ਗਾੜ ਪਛਾੜ ਦੀ ਆ ਬਿਲਕੁਲ ਤੁਹਾਨੂੰ ਚੈੱਕ ਕਰਾ ਦਿੰਦੇ ਆ, ਮਿਲਕ ਪੁਆਇੰਟ ਤੋਂ ਦੇ ਸਕਦਾ।
ਭਾਜੀ, ਇਹ ਜਿਹੜੀ ਝੋਟੀ ਆ ਨਾ, ਪਹਿਲਣ ਝੋਟੀ ਜਿਹੜੀ 40 ਦਿਨਾਂ ਬਾਅਦ ਨਿਖੜਦੀ ਥੱਲਿਓਂ।
ਹਾਂਜੀ। ਹਾਂਜੀ ਸਰ।
ਇਹ ਇਹਨੇ ਅਜੇ ਸੂਈ ਨੂੰ ਥੋੜੇ ਦਿਨ ਹੋਏ ਆ, ਇਹ 3 ਮਹੀਨੇ ਬਾਅਦ ਝੋਟੀ ਦੱਸੂਗੀ ਮੈਂ ਕੀ ਚੀਜ਼ ਆ।
ਹਾਂਜੀ ਸਰਪੰਚ ਜੀ, ਹਾਂਜੀ।
ਅੱਜ ਕੋਈ ਦੋ ਵਾਰੀ ਚੋ ਲੇ ਤੇ ਭਾਵੇਂ ਤਿੰਨ ਡੰਗ ਚੋ ਲੇ।
ਹਾਂਜੀ ਹਾਂਜੀ ਹਾਂਜੀ।
ਦੁੱਧ ਹੋਊ 14 ਕਿਲੋ।
14 ਕਿਲੋ ਪਕੜ।
12 ਕਿਲੋ ਅਸੀਂ ਬੌਲਾ ਦੇਵਾਂਗੇ ਝੋਟੀ ਦਾ। ਲੋਕੀ ਕਹਿੰਦੇ ਦਿੰਦੀਆਂ ਨਹੀਂ, 12 ਕਿਲੋ ਚਵਾ ਦਿਆਂਗੇ ਇੱਥੇ।
ਲਓ ਜੀ, ਅੱਜ ਦੀ ਡੇਟ 'ਚ।
ਅਜੇ ਆਈਆਂ ਵਾ ਕੱਲ ਝੋਟੀਆਂ।
ਲਓ ਜੀ, ਕੱਲ ਹਲੇ ਆਈਆਂ ਨੇ। ਬਾਕੀ ਮੌਸਮ ਵੀ ਖਰਾਬ ਆ।
ਮੌਸਮ ਵੀ।
ਬਾਕੀ ਤੁਹਾਨੂੰ ਪਤਾ ਖਾਣ ਪੀਣ ਦਾ ਥੋੜਾ ਜਿਹਾ ਡਿਪੈਂਡ ਹੋ ਜਾਂਦਾ ਵਾ, ਮੌਸਮ ਖਰਾਬ ਦੇ ਵਿੱਚ।
ਅਜੇ ਝੋਟੀਆਂ ਦਾ ਪੈਂਡਾ ਅਜੇ ਤਾਂ ਚਲੋ ਹਰੀ ਥੋੜੀ ਜਿਹੀ ਸਾਂਭ ਸੰਭਾਲ ਕਰਦੇ ਨਹੀਂ ਨਾ, ਜਾਨਵਰ ਜਿਹੜੇ ਆ ਇਹੋ ਜਿਹੀ ਬਾਰਿਸ਼ ਸਾਹਮਣੇ ਤੇ ਥਣ ਵੇਖੋ ਕੱਟੀ ਲੱਗਾ।
ਲਓ ਜੀ, ਥਣ ਚੈੱਕ ਕਰੀ।
ਆ ਜਿਹੜੇ ਆ ਢਿੱਲਾਂ ਜੇ ਨਾ, ਸਾਰੀਆਂ ਬਾਹਰ ਆਉਣੀਆਂ ਜੇ।
ਬਟਨ। ਬਟਨ ਵਾਲੇ ਚੱਡੇ।
ਤੇ ਮੈਂ ਨਾ ਕੱਟੀ ਦਾ ਕੋਈ ਲੇਖਾ ਕੋਈ ਨਹੀਂ।
ਠੰਡੀ।
ਠੰਡੀ ਵੇਖੋ ਭਾਈ, ਇਦਾਂ ਥੱਲੇ।
ਲਓ ਜੀ, ਲਓ ਜੀ, ਠੰਡੀ ਠੰਡੀ ਸੀਲ।
ਬਹੁਤ ਠੰਡੀ ਕੱਟੀ। ਤੇ ਇਹ ਆ ਵੇਖੋ।
ਸੱਪ ਵਾਂਗੂ ਇਕੱਠੀ ਹੋ ਜਾਂਦੀ ਹੈ ਜੀ।
ਕੱਟੀ ਹੋਈ ਇਹ।
ਇਹਨੂੰ ਇੱਥੋਂ ਆਂਦੇ ਬਰੀਡ।
ਇਹ ਬਰੀਡ ਆ ਕੱਟੀ ਦੀ, ਬਰੀਡ ਆ। ਤੇ ਝੋਟੀ 15 ਕਿਲੋ ਦੀ ਔੜ ਤੇ ਝੋਟੀ ਦਵਾਂਗੇ।
ਲਓ ਜੀ, 15 ਦੀ ਔੜ ਤੇ।
ਸੇਵਾ ਵਾਲਾ ਖੜੇ।
ਸੇਵਾ ਵਾਲੇ ਖੜੇ ਇੱਕ।
ਜੇ ਮੀਂਹ ਬੰਨਣੀ ਸੁੱਟਣੀ ਆ ਤੇ ਫੇਰ ਨਹੀਂ ਝੋਟੀ ਦੁੱਧ ਦੇਣਾ।
ਸਹੀ ਗੱਲ, ਮੰਨਣ ਵਾਲੀ ਗੱਲ ਸਮਝੀ।
ਸੰਭਾਲ ਝੋਟੀ ਦੀ ਕਰਨੀ। ਤੇ ਕੱਦ ਵੇਖ ਲਓ, ਚੌੜਾਈਆਂ ਵੇਖ ਲਓ, ਠੰਡੀ।
3 ਫੁੱਟ ਚੌੜੀ।
ਆਹ ਵੇਖੋ।
ਬਰੀਕੀਆਂ ਕਾਲੀ ਵਰਗੀ। ਲਓ ਜੀ, ਤੋਹਫੇ ਸਰਪੰਚ ਜੀ,
ਆਪਣੀ ਮੈਂ ਚੁੰਡੀ ਵਾਡੇ ਕੋਲ ਦੇਸੀ ਨੂੰ ਉੱਤੋਂ ਦੀ ਬੰਦੇ ਲੰਘ ਜੂਗੀ।
ਤੋਹਫੇ ਸਰਪੰਚ ਜੀ, ਪਰਵਾਹ ਨਹੀਂ, ਬਰੀਡਡ।
ਇਹਨਾਂ ਨੂੰ ਪਰਵਾਹ ਥੋੜਾ ਝੋਟੀਆਂ ਨੂੰ, ਇਹ ਅਸਲ ਬਰੀਡਾਂ ਵਾ। ਹਾਂਜੀ ਹਾਂਜੀ।
ਤੇ ਬਾਕੀ ਭਾ
ਭਾ ਝੋਟੀ ਦਾ ਮੁੱਲ 1,85,000 ਰੁਪਿਆ, ਮਾਨਤਾਨ ਕਰਾਂਗੇ, ਕਰ ਦਿਆਂਗੇ ਮਾਨਤਾਨ।
ਹੋ ਜੂ, ਪੰਜ ਹੀ ਲਾ ਦਿਓ ਅੱਜ।
ਡਾ ਦਿਆਂਗੇ ਉਹ ਡਾਤਾ ਜੀ।
ਲਓ ਜੀ, 5000।
ਆ ਬ੍ਰਾਂਡ ਹੀ ਹੈ ਝੋਟੀ, ਜਿਹੜਾ ਆਊਗਾ ਇੱਕ ਯਾਦ ਹੀ ਕਰੂਗਾ, ਸਪੈਸ਼ਲ ਨਾ ਗਿਆ।
ਲਓ ਜੀ,
ਬਰੀਡਡ ਝੋਟੀ ਆ, ਬਰੀਡਡ
1,85,000 ਰੁਪਈਆ ਮੁੱਲ ਆ, ਚੈਂਪੀਅਨ ਝੋਟੀ ਜਿਹਨੂੰ ਕਹਿੰਦੇ ਆ। ਤੇ ਬਾਕੀ ਸੋਹਣੀ ਸੁਨੱਖੀ ਆ ਤੇ 14 ਕਿਲੋ ਦੁੱਧ ਅੱਜ ਹਾਜ਼ਰ ਆ, ਪਰ 12 ਕਿਲੋ ਦੀ ਆਪਾਂ ਗਰੰਟੀ ਦੇ ਉੱਤੇ ਬਿਲਕੁਲ ਜਿੱਦਾਂ ਮਰਜ਼ੀ ਤਸੱਲੀ ਕਰ ਲਈ ਕੋਈ।
ਸਿਰਾ ਹੀ ਹੈ, ਸਿਰਾ ਹੀ ਹੈ। ਜਾਂ 15 ਕਿਲੋ ਦੀ ਔੜ ਤੇ ਦਵਾਂਗੇ ਮੈਂ।
ਤੇ 15 ਕਿਲੋ ਦੀ ਓਟ ਤੇ 1,85,000 ਰੁਪਈਆ ਮੁੱਲ ਆ ਤੇ 5000 ਰੁਪਈਆ ਬਸ ਦਾਤਾ ਅਗਲਾ ਜੀ, ਤੇ 1,80,000। ਬਾਕੀ ਆਏ ਦਾ ਮਾਨਤਾਨ ਹੋਰ ਹੋ ਜਾਊਗਾ। ਪੰਚੋਂ ਆਂਦੇ ਬਿਲਕੁਲ ਫਿਕਸ ਰੇਟ ਨਹੀਂ ਆ, ਮਾਨਤਾਨ ਜ਼ਰੂਰ ਕਰਨਗੇ। ਅੱਗੇ ਝੋਟੀ ਦੇ ਬਹੁਤ ਸੋਹਣੀ ਸੁਨੱਖੀ ਜਿਹਨੂੰ ਕਹਿੰਦੇ ਆ, ਐ ਨਰਖ ਪਰਖ ਕਰਕੇ ਕੋਈ ਮੇਰਾ ਵੀ ਭਰਾ ਖੜੇ ਕੋਈ।
ਝੋਟੀ ਵੇਖ ਲਓ, ਝੋਟੀ ਬੰਦੇ ਦੇ ਸਿਰ ਜਿੱਡੀ ਉੱਚੀ ਹੈ। ਇਹ ਵੀ ਪਲੂਣ ਹੀ ਹੈ ਕੱਟੀ, ਪਹਿਲਾ ਸੂਆ।
ਲਓ ਜੀ, 2 ਨੰਬਰ ਤੇ ਆ ਗਈ ਅੱਗੇ, ਕਾਰ ਸਿੱਧੀ ਜਰਾ।
2 ਨੰਬਰ ਤੇ ਪਲੂਣ ਕੱਟੀ ਆ, ਰੋਹਤਕ ਇਹਦਾ ਏਰੀਆ, ਜ਼ਿਲ੍ਹਾ ਰੋਹਤਕ ਦੀ ਆ ਝੋਟੀ ਇਹ।
ਹਾਂਜੀ, ਰੋਹਤਕ ਦੀ। ਹਾਂਜੀ, ਲਓ ਜੀ,
ਡਰੈਸ ਲਵਾਂਗੇ ਮਾਲਕਾਂ ਦਾ, ਜੈਡ ਬਲੈਕ ਕਾਲੀ ਨਾਗ ਕੀ ਤੇ ਲੇਵਾ ਇਹਨੂੰ ਵਿਖਾ ਦੋ ਤੇ ਨਾੜੂ ਦੇ ਬੱਚਾ ਜਿਹਦਾ ਤੀਜੇ ਡੰਗ ਦੀ ਸੂਈ ਆ।
ਫਿਟਿੰਗ ਵਾਲਾ। ਲਓ ਜੀ, ਫਿਟਿੰਗ ਲੇਵਾ ਆ ਗਿਆ, ਜੈਡ ਬਲੈਕ ਆ ਗਈ ਝੋਟੀ, 3 ਫੁੱਟ ਚੌੜੀ ਆ ਗਈ।
ਤੋਰ ਪੁੱਤ,
ਤੇ ਲਓ ਜੀ, ਲੇਵੇ ਦੀ ਗੱਲ ਕਰੀਏ ਤੇ ਵੇਖੋ ਜੀ, ਬਿਲਕੁਲ ਐ ਪੱਟਾਂ ਦੇ ਵਿੱਚ ਲਈ ਫਿਰਦੀ ਆ।
ਇਹਦੀ ਬੂਥੀ ਵਿਖਾ ਦੇ ਪਲੂਣ ਕੱਟੀ ਦੀ ਕਿੱਦਾਂ ਦੀ ਆ, ਇਹ ਜਾਮਨੂੰ ਵਰਗੀ ਕਾਲੀ ਆ ਜਮਾਂ, ਐ ਜਾਮਨੂੰ ਵਰਗੀ ਕਾਲੀ।
ਲਓ ਜੀ, ਮੂੰਹ ਦੇਖੋ, ਬਿਲਕੁਲ ਚੈਂਪੀਅਨ ਜਿਹਨੂੰ ਕਹਿੰਦੇ ਆ। ਜਾਣਦੇ ਮੇਰਾ ਵੀਰ। ਬਾਕੀ ਸੋਹਣ ਸੁਨੱਖਾ ਵੇਖੋ ਝੋਟੀ ਦੇ, ਚੌੜੀ ਜਾੜੀ ਬੜੀ।
ਆ ਪੁੱਤ ਗਾ ਤੋਰ, ਚੌੜੀ ਚੌੜੀ ਵੇਖ ਝੋਟੀ ਆ, ਲੇਵੇ ਵਿਖਾ ਝੋਟੀਆਂ ਦੇ ਕੀ ਲੱਗੇ।
ਮੈਂ ਨਾ ਲੇਵੇ ਅੱਜ ਸਮਝ ਘੱਟ ਘੱਟ ਹੀ ਲੱਗੇ ਨੇ ਅੱਜ।
ਇਹਨਾਂ ਨੂੰ ਕੋਈ ਟਾਈਮ ਥੋੜਾ ਲੱਗਾ, ਇਹ ਖਾਲੀ ਬਾਜ਼ਾਰ ਦੀਆਂ ਅਜੇ ਤਾਂ ਮਈਆਂ ਭਖਣੀਆਂ ਤੂੰ ਚੌਂ ਦਿਨਾਂ ਨੂੰ।
ਲਓ ਜੀ, ਲਓ ਜੀ, ਪਰਮਾਤਮਾ ਕਿਰਪਾ ਕਰੇ ਮੌਸਮ ਸਹੀ ਹੋ ਜਾਏ, ਜਿਹੜਾ ਧੁੱਪ ਧੱਪ ਲੱਗੇ ਜਿਹੜਾ ਮਈਆਂ ਵੀ ਐ ਬਿਲਕੁਲ ਐ ਪੱਗਰਨਗੀਆਂ ਪੂਰੀਆਂ। ਘੁਮਾ ਦੇ ਮੇਰਾ ਵੀਰ, ਕੀ ਗੱਲ ਹੈ, ਢਿੱਲਾ ਕਿਉਂ ਅੱਜ?
ਮਨ ਨਹੀਂ ਉਹ
ਆ ਮਾਣੀ ਕੋਈ ਗੱਲ ਨਹੀਂ, ਜਾਂਦੇ ਜਾਂਦੇ। ਬਾਕੀ ਇਹ ਵੀ ਓਕੇ ਰਿਪੋਰਟਾਂ ਨੇ। ਬਾਕੀ ਚਵਾ ਦੀ ਗੱਲ ਕਰੀਏ, ਚਵਾ।
ਇਹਨੇ ਹਰਿਆਣੇ ਦੀ ਨਿਸ਼ਾਨੀ ਵਿਖਾ ਦੇ, ਹਰਿਆਣੇ ਦੇ ਛੱਪੜ ਤੇ ਖਲੋ ਕੇ ਮਈਆਂ ਨਹੀਂ ਲਈਆਂ ਜਾਂਦੀਆਂ, ਚਵਾਈ ਵੀ ਵੀਡੀਓ ਵੀ ਵਿਖਾ ਲਾਂਗੇ, ਸਾਰੇ ਕੰਮ ਹੋ ਜਾਂਦੇ ਆ।
ਹਾਂਜੀ, ਲਓ ਜੀ, ਲਓ ਜੀ, ਬਾਕੀ
ਉਹ ਵੀ ਗਿਆ ਸੀ ਪੋਸਟਰ ਉੱਥੇ ਹਰਿਆਣੇ ਦੇ ਬੋਰਡ ਲੱਗਾ, ਕੋਈ ਗਏ ਮੈਂ ਹਰਿਆਣੇ 'ਚ ਗਿਆ ਵਾਂ। ਉਹ ਧਾਗੇ ਦੀ ਨਿਸ਼ਾਨੀ ਵਿਖਾ ਦੇ ਹਰਿਆਣੇ ਦੀ ਬੱਜੀ।
ਹਰਿਆਣੇ 'ਚ। ਲਓ ਜੀ, ਧਾਗੇ ਹੀ ਹੈਗੇ ਬਿਲਕੁਲ ਬਜੇ।
ਡਰੈਸ ਵੀ ਦਵਾਂਗੇ ਮਾਲਕ ਦਾ ਪੂਰਾ।
ਲਓ ਜੀ, ਐਡਰੈਸ ਵੀ ਪੂਰਾ ਹੋਊਗਾ। ਬਾਕੀ ਸਰਪੰਚ ਜੀ, ਆਪਾਂ ਗੱਲ ਆਰਡਰ ਦੀ ਕਰੀਏ, ਮੈਂ ਨਾ ਗੱਲ ਕਰੀਏ ਵੀ ਬਿਲਕੁਲ ਘੱਟ ਘੱਟ ਵੇਖੋ ਜੀ, ਥਣ ਨੋਕ ਵਾਲਾ।
ਹੁਣ ਇੱਥੇ ਵੀਰ ਜੀ ਆਪਾਂ ਨਾਲ ਹੀ ਪਤਾ ਗੱਲ ਕੀ ਆ, ਵੀਰ ਭਰਾ ਇੱਥੇ ਕਈ ਆਣ ਕੇ ਮੈਨੂੰ ਕਹਿੰਦੇ ਆ ਭਾਈ ਜੀ ਤੁਸੀਂ ਰੇਟ ਜ਼ਿਆਦਾ ਕਰਦੇ, ਹੁਣ 1,15,000-20 ਹਜ਼ਾਰ ਦੀ ਝੋਟੀ ਨਾ ਹਰਿਆਣੇ ਦੀ ਮਿਲਣ ਦੀ ਫਲਾਣੇ ਬੰਦੇ ਕੋਲ।
ਹਾਂਜੀ ਹਾਂਜੀ
ਹਰਿਆਣੇ 'ਚ ਗੱਡੀ ਮੇਰੀ ਹੋਊਗੀ, ਖਰਚਾ ਮੇਰਾ ਹੋਊ। ਹਰਿਆਣੇ 'ਚ ਬਾਖੜੀ ਜਿਹਨੂੰ ਤੋਕੜ ਕਹਿੰਦੇ ਆ ਨਾ, 1 ਲੱਖ ਤੋਂ ਪਾਰ ਉਹ ਮਿਲਦੀ, 1 ਲੱਖ 10 15 ਹਜ਼ਾਰ ਦੀ।
ਹਾਂਜੀ, ਮਿਲਦੀ ਮੰਨਣ ਵਾਲੀ ਗੱਲ ਹੈ, ਮੰਨਣ ਵਾਲੀ ਗੱਲ, ਸਹੀ ਗੱਲ ਹੈ ਜੀ।
ਸੱਜਰ ਕਿਹੜਾ ਦੇ ਦੂ ਉੱਥੇ ਤੁਹਾਨੂੰ 1 ਲੱਖ 10 20 ਹਜ਼ਾਰ ਦੀ? ਇਹ ਸਭ ਚੀਜ਼ਾਂ ਫੇਕ ਆ।
ਫੇਕ।
ਇੱਥੇ ਮੈਨੂੰ ਆਣ ਕੇ ਵੀਰ ਭਰਾ ਕਹਿੰਦੇ ਆ, ਕਹਿੰਦੇ ਤੁਸੀਂ ਰੇਟ ਵੱਧ ਕਰਦੇ, ਸਾਨੂੰ 1 ਲੱਖ 20 25 ਦੀ ਹਰਿਆਣੇ ਦੀ ਮਿਲਦੀ ਆ।
ਹਾਂਜੀ, ਨਹੀਂ ਨਹੀਂ, ਉਹ ਗੱਲਾਂ
ਅਸੀਂ ਕੱਲੀ ਕੱਲੀ ਮੈਂਹ ਦਾ ਐਡਰੈਸ ਦਵਾਂਗੇ, ਚਵਾਈ ਦੀ ਵੀਡੀਓ ਵਿਖਾ ਲਾਂਗੇ, ਜਿੱਥੇ ਦੋ ਦੋ ਡੰਗ ਅਸੀਂ ਮਈਆਂ ਚੋਂਦੇ ਆ ਉਹਦੀ ਵੀਡੀਓ ਵਿਖਾ ਲਾਂਗੇ, ਪਿੰਡ ਦਾ ਐਡਰੈਸ ਦਵਾਂਗੇ, ਹਰ ਇੱਕ ਚੀਜ਼ ਦਾ ਐਡਰੈਸ ਦਵਾਂਗੇ।
ਉਹ ਗਲਤ ਗੱਲਾਂ ਨੇ। ਬਾਕੀ ਵੀਰਾਂ ਭਰਾਵਾਂ ਨੂੰ ਬੇਨਤੀ ਆ ਵੀ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰਨ, ਕਿਉਂਕਿ ਪਤਾ ਕੀ ਹੁੰਦਾ ਵਾ, ਵੇਖੋ ਚਲੋ ਲੱਖ ਸਵਾ ਲੱਖ ਨੂੰ ਤੇ ਇੱਧਰ ਦੇਸੀ ਮੈਂਹ ਮਿਲਦੀ ਆ, ਤੇ ਜੇ ਹਰਿਆਣੇ 'ਚ ਬਰੀਡ ਆਪਾਂ ਸਹੀ ਕਰਨੀ ਆ ਤਾਂ ਚਲੋ ਰੁਪਈਏ ਤੇ ਜ਼ਰੂਰ ਲਾਉਣੇ ਪੈਂਦੇ ਆ।
ਨਾ ਮਿਲਦੀ ਆ ਰੁਪਈਏ ਲੱਗਦੇ
ਤੇ ਬਾਕੀ ਝੋਟੀਆਂ ਵੀ ਦੱਸਦੀਆਂ। ਵੇਖੋ ਜੀ, ਇੱਥੋਂ ਆਣ ਕੇ ਕੋਈ ਗੱਲ ਕਰੇ।
ਆ ਜੇ ਪਲੂਣਾ ਕੱਟੀਆਂ ਇਹਨਾਂ ਲੇਵੇ ਇਹਨਾਂ ਨੂੰ ਕੋਈ ਡੰਗਦੀਆਂ।
ਪਲੂਣ ਕਰੇ ਲੇਵਾ ਦੇਖੋ, ਫੁੱਟ ਫੁੱਟ ਬਾਹਰ ਹੀ ਤੁਰੀ ਫਿਰਦੀ ਆ। ਇੱਥੋਂ ਕੋਈ ਚੈੱਕ ਕਰੇ ਕੋਈ ਆਣ ਕੇ ਮੇਰਾ ਵੀਰ, ਇਹ ਨਹੀਂ ਆ ਵੀ ਅੱਜ
ਪਹਿਲਣ ਕੱਟੀ ਆ, ਥਾਪੀ ਦੇ ਕੇ ਝੋਟੀ ਨੂੰ ਕਹਿੰਦੇ ਆ।
ਤੇ ਗੱਲਾਂ।
ਇੱਧਰ ਵੇਖ ਲਓ, 16 ਕਿਲੋ ਦੀ ਔੜ ਤੇ ਦਵਾਂਗੇ, 13 ਕਿਲੋ ਅੱਜ ਹਾਜ਼ਰ ਹੋਊ ਬੌਲਾ ਨਾੜੂ ਦੇ ਬੱਚਾ, ਥੱਲੇ ਗਿੱਲਾ ਨਾੜੂ ਲੱਗਾ ਹੋਊਗਾ।
ਹਾਂਜੀ, ਨਾੜੂ ਦੇ ਬੱਚਾ, ਚੈਲੰਜ ਚੈਲੰਜ, ਪੱਕਾ ਚੈਲੰਜ ਆਪਣੇ ਆਪਣੇ Sarpanch farm ਤੇ। ਬਾਕੀ ਇਹ ਨਹੀਂ ਵੀ ਅੱਜ ਤੁਹਾਨੂੰ ਚੱਡੇ ਦੇਖਣ ਦੇ ਤੇ ਜਦੋਂ ਤੁਸੀਂ ਮੌਕੇ ਤੇ ਆਓ ਤਾਂ ਤੁਹਾਨੂੰ ਬਿਲਕੁਲ ਠੋਸ ਦੇਖੇ, ਉਹ ਗੱਲਾਂ ਨਹੀਂ।
ਇਹ ਤਾਂ ਭਾਜੀ ਇਹ ਦੂਣੀਆਂ ਬਣਨੀਆਂ ਝੋਟੀਆਂ, 2 ਦਿਨ ਰਹਿ ਲੈਣ ਦੋ ਝੋਟੀਆਂ ਨੂੰ, ਹੋਰ ਹੀ ਹੋਣਗੀਆਂ।
ਦੋਵਾਂ ਦਿਨਾਂ ਨੂੰ ਗੱਲਾਂ ਕੁਝ ਹੋਰ ਹੋਣਗੀਆਂ। ਤੇ ਸਰਪੰਚ ਜੀ, ਮੁੱਲ ਫਿਰ ਇਹਦਾ ਵੀ ਦੱਸੋ ਫਿਰ।
ਐ ਝੋਟੀ ਦਾ ਸ਼ੌਂਕੀਆਂ ਦਾ ਕਹਿੰਦਾ ਨਜ਼ਰ ਪੱਟੂ ਬੱਧਾ ਥੱਲੇ ਗਿੱਟਿਆਂ ਨੂੰ ਝੋਟੀਆਂ ਦੇ ਹਰਿਆਣੇ ਦੇ ਵਿੱਚ, ਜੈਡ ਬਲੈਕ ਰੋਹਤਕ ਦਾ ਏਰੀਆ।
ਮੈਂ ਨਾ ਮੰਨਣ ਵਾਲੀ ਗੱਲ ਪਿਆ। ਤੇ ਕਿੰਨੇ ਦੀ ਦੇ ਦੇਣੀ ਫਿਰ?
ਇਹ ਝੋਟੀ ਦਾ ਮੁੱਲ ਵੀ 1,80,000 ਰੁਪਿਆ ਤੇ ਮਾਨਤਾਨ ਕਰ ਦਾਂਗੇ, ਪਰ ਝੋਟੀ ਵੇਖ ਲਾ ਕੀ ਚੀਜ਼ ਆ।
ਹਾਂਜੀ,
ਇਹ ਵੀ 16 17 ਕਿਲੋ ਦੇ ਮਾਲਕ ਨੇ ਆ,
ਹੋ ਜੂ ਮਾਨਤਾਨ, 75 ਦੀ ਦੇ ਦਿਓ ਫਿਰ।
ਕਰ ਦਾਂਗੇ ਮਾਨਤਾਨ ਜਿਹੜਾ ਵੀਰ ਭਰਾ ਦੇ ਦਿਆਂਗੇ ਯਾਰ, ਯਾਦ ਹੀ ਕਰੋ।
ਲਓ ਜੀ, 1,75,000 ਦੀ। ਇਹ ਵੀ ਪਹਿਲਾ ਸੂਆ, ਪਲੂਣ ਕੱਟੀ ਆ। ਤਸੱਲੀ ਕਰਨਾ ਤੁਹਾਡਾ ਫਰਜ਼ ਆ, ਸਾਡਾ ਕੰਮ ਆ ਦਿਖਾਉਣਾ।
ਤੇ ਲੇਵਾ ਵਿਖਾ ਦੇ ਹੁਣ ਮੇਰਾ ਭਰਾ, ਅੱਗੋਂ ਅੱਗੋਂ ਪਿੱਛੋਂ ਆਰਡਰ ਵਿਖਾ ਦੇਣ ਯਾਰ।
ਲਓ ਜੀ, ਬਾਕੀ ਜਿਹੜੀਆਂ ਜਿਹੜੀਆਂ ਗੱਲਾਂ ਆਪਾਂ ਤੁਹਾਨੂੰ ਬਾਰ-ਬਾਰ ਕਰਦੇ ਆ, ਕੋਈ ਕੋਈ ਵਿਰਲਾ ਵਾਂਝਾ ਹੀ ਕਰਦਾ ਵੀ ਤਸੱਲੀ ਕਰੋ, ਆਣ ਕੇ ਕਰੋ, ਇੱਥੇ ਨਰਕ ਫਰਕ ਕਰੋ। ਬਾਕੀ ਇਹ ਵੀ
ਅਸੀਂ ਇੱਕ ਡੰਗ ਚਵਾ ਕੇ ਦੂਜੇ ਡੰਗ ਭੱਜਾਂਗੇ ਨਹੀਂ, ਬਾਲਟੀ ਅੱਗੇ ਡਾ ਕੇ ਲੀਟਰ ਨਾਲ ਦਵਾਂਗੇ।
ਭੱਜਾਂਗੇ। ਸਹੀ ਗੱਲ ਹੈ, ਸਹੀ ਗੱਲ ਹੈ। ਤੇ ਮਾਨਤਾਨ ਤੁਹਾਡਾ ਫੁੱਲ ਹੋ ਜੂਗਾ।
ਐਨੂੰ ਹਿੱਕ ਦੇ ਪੁੱਤ। ਝੋਟੀ ਦਾ ਓਨਾ ਹੀ ਲੇਵਾ ਮੂਹਰੇ ਤੇ ਓਨਾ ਹੀ ਪਿੱਛੇ, ਥਣ ਵੇਲਾ ਕਿਹੜਾ ਕੱਟੀ ਨੂੰ ਲੱਗਾ।
ਤੇ ਮੈਂ ਨਾ ਵਿਖਾਤਾ ਜੀ ਗੱਲ ਵਿਛਾੜ। ਬਾਕੀ ਚੋਣ ਤੇ ਫਿਰ ਐਵੇਂ ਗੰਮ ਗੰਮ ਹੀ ਹੋਣੀ ਹੈ।
ਮੈਂ ਚੋਣ ਤੇ ਬਸ ਆ ਚੋਣ ਹੀ ਲੱਗੇ, ਉਹ ਵੀਰ ਡੇਕਣ ਡੇ ਤੈਨੂੰ ਵੀਡੀਓ ਬਸ।
ਅੱਛਾ ਜੀ,
ਅੱਗੇ ਵੀ ਵੀਰ ਆਏ ਸੀ, ਸਿਰਫ ਮੈਂ ਵੀਡੀਓ ਕਰਕੇ ਮਈਆਂ ਰੋਕੀਆਂ। ਪੁੱਛ ਲਾ ਵੀਰ ਦੇ ਸਾਹਮਣੇ, ਅੱਗੇ ਦੋ ਤਿੰਨ ਬੰਦੇ ਮੁੜੇ, ਉਹ ਵੀਰ ਬੈਠਾ, ਉਹਨੇ ਹੁਣ ਮੈਂ ਚਵਾਉਣੀ ਆ ਬਸ ਮਈਆਂ, ਬਸ ਵੇਟ ਹੀ ਕਰਦੇ ਆ।
ਠੀਕ ਹੈ, ਠੀਕ ਹੈ। ਲਓ ਜੀ, ਅੱਗੇ ਜਿਹੜੀ 3 ਨੰਬਰ ਤੇ ਵਿਖਾਉਣੀ ਹੈ ਤੁਹਾਨੂੰ, ਤੇ ਉਹ ਵੀ ਚੈਂਪੀਅਨ।
ਇਹ ਵੀ ਵਿਖਾ ਦੇ, ਚੈਂਪੀਅਨ ਝੋਟੀ ਆ, ਪਹਿਲਾ ਸੂਆ ਲਾ ਲੇ ਤੇ ਭਾਵੇਂ ਦੂਜਾ ਲਾ ਲੇ, ਇਹ ਆਪਣਾ ਜੱਜ ਕਰ ਲਿਓ, ਪਰ ਚੀਜ਼ ਵਿਖਾ ਦੇ ਵੀ ਕੀ ਚੀਜ਼ ਆ ਤੇ ਨਾੜਾਂ ਨਾੜਾਂ ਵਿਖਾ ਦੇ ਕੱਟੀ ਦੀਆਂ, ਬਾਕੀ ਚ ਬਾਅਦ ਗੱਲਾਂ ਬਾਅਦ ਚ ਦੱਸਾਂਗੇ।
ਹਾਂਜੀ ਹਾਂਜੀ। ਲਓ ਜੀ, ਬਰੀਡ ਵੇਖੋ, ਸਿੰਗ ਤਾਂ ਰੁਪਈਆ ਵੀ ਨਹੀਂ ਲੰਘਦਾ। ਮੈਂ ਨਾ ਐ
ਸਪਲਾਈ ਜਾਂ ਕਹਿੰਦੇ ਸਪਲਾਈ ਬੜੀ ਲਾਉਂਦੇ, ਸਪਲਾਈ ਉਹਨਾਂ ਚੀਜ਼ਾਂ ਦੀ ਲੱਗਦੀ ਜਿਹਨਾਂ ਦੇ ਕੁਝ ਪੱਲੇ ਆ।
ਜਿਹੜੀ ਗੱਲ ਹੈ ਮਨੇ ਮਤਲਬ ਜਦੋਂ ਖਾੜੇ 'ਚ
ਖਿਡਾਰੀ ਉਸੇ ਦੀ ਸਿਫਤ ਹੋਣੀ ਆ ਜਿਹਨੇ ਗਰਾਊਂਡ 'ਚ ਕੁਝ ਕਰਨਾ, ਤੇ ਜਿਹਨੇ ਸਿਫਤ ਪਹਿਲਾਂ ਕਰੀ ਜਾਵਾਂਗੇ ਮੁੜ ਕੇ ਜਾ ਕੇ ਵੱਜੀ ਇੱਕ ਪਿੰਡ ਡਿੱਗ ਪੈਣਾ, ਉਹਦੀ ਸਿਫਤ ਕਰਦਾ ਵੀ ਕੀ ਫਾਇਦਾ।
ਕਰਨਾ। ਬਾਕੀ ਗੱਲ ਸੇਵਕਾਰੀ ਆ, ਜਿਹੜਾ ਭਲਵਾਨ ਖਾੜੇ 'ਚ ਉਤਰ ਜਾ, ਤੁਹਾਨੂੰ ਪਤਾ ਸਿਫਤ ਉਸੇ ਬੰਦੇ ਦੀ ਹੁੰਦੀ ਹੈ ਜਿਹੜਾ ਕੋਈ ਖਾੜੇ ਦੇ ਵਿੱਚ ਜਿਹੜਾ ਕੋਈ ਜੁਰਤ ਰੱਖਦਾ ਵਾ, ਤੇ ਉਹ ਗੱਲ ਇੱਥੇ ਆ ਜਾਂਦੀ ਆ ਫਿਰ।
ਹਾਂ, ਖੋਲ ਪੁੱਤ ਝੋਟੀ ਦੇ ਪਹਿਲਾਂ ਦਰਸ਼ਨ ਕਰਾ ਦੇ ਸਾਰੇ, ਬਰੀਡਾਂ ਵਿਖਾ ਦੇ, ਸਿੰਘ ਵਿਖਾ ਦੇ ਕੱਟੀ
ਲਓ ਜੀ, ਪਹਿਲਾਂ ਆਪਾਂ ਸਿੰਗ ਤੋਂ ਗੱਲ ਕਰ ਲੈਂਦੇ ਆ। ਚੈੱਕ ਕਰੇ, ਕੋਈ ਰੁਪਈਆ ਵੀ ਨਹੀਂ ਲੰਘਦਾ। ਬਾਕੀ ਬਰੀਕੀਆਂ ਕਿਉਂ ਜੋਬਨ ਜੀ?
ਤੇ ਥਣ ਨਹੀਂ ਕੋਈ ਪਸਮਿਆ ਹੋਊਗਾ, ਖਾਲੀ ਥਣਾਂ 'ਚ ਹੋਊਗੀ
ਲਓ ਜੀ, ਬਾਕੀ ਵੇਖੋ ਜੀ, ਚੈੱਕ ਕਰੋ ਬਾਕੀ ਵਿਰਲ ਤੇ ਬਾਕੀ ਥਣ ਥੁਣ ਬਹੁਤ ਸੋਹਣਾ ਲੱਗਾ, ਪਿੱਠ ਪੂਰਾ ਬਹੁਤ ਚੰਗਾ ਵਾ। ਚੱਲ ਤੋਰ ਦੇ ਮੇਰਾ ਵੀਰ ਜੋਬਨਾ, ਤੋਰ ਦੇ।
ਤੇ ਖਾਲੀ ਬਾਜ਼ਾਰ ਦੀ ਪਸਮੀ ਨਹੀਂ ਹੋਊਗੀ ਝੋਟੀ।
ਲਓ ਜੀ, ਬਾਕੀ ਬਾਜ਼ਾਰ ਖਾਲੀ ਆ ਬਿਲਕੁਲ। ਬਾਕੀ ਦੁੱਧ ਤੇ ਚਲੋ ਬਾਕੀ ਤੁਹਾਨੂੰ ਸਾਰੀਆਂ ਗੱਲਾਂ ਦੱਸ ਦਿੰਦੇ ਆ। ਬਾਕੀ ਇਹ ਵੀ ਪਿੱਠ ਪੂਰਾ ਬਹੁਤ ਚੰਗਾ ਝੋਟੀ ਦਾ।
ਇਹ ਨਾੜਾਂ ਨਾਲ ਵਿਖਾ ਦੇ ਇਹਦੀ ਆਰਡਰ ਦੀਆਂ।
ਲਓ ਜੀ, ਚਾਰ ਚੁਫੇਰਾ ਤੁਹਾਨੂੰ ਅਡਰ ਦਿਖਾ ਦਿੰਦੇ ਆ। ਲਓ ਜੀ, ਬਿਜਲੀ ਘਰੀ। ਲਓ ਜੀ, ਬਿਜਲੀ ਘਰੀ ਬਣਿਆ ਹੈ। ਕਿਉਂ ਪਿੰਦਾ ਜੀ, ਬਿਜਲੀ ਘਰੀ ਬਣਾਇਆ ਜੋ ਨੇ ਹੈ। ਚੱਲ ਮੋੜ ਦੇ ਮੇਰਾ ਵੀਰ। ਬਾਕੀ ਸੋਹਣੀ ਸੁਨੱਖੀ ਹੈ ਝੋਟੀ। ਤੇ ਬਾਕੀ ਤੁਹਾਨੂੰ ਹਰ ਵਾਰੀ ਬਾਰ-ਬਾਰ ਇਹੋ ਆਨੇ ਆ ਵੀ ਤਸੱਲੀ ਕਰੋ।
ਬਾਲੇ ਲੈ ਵਾ ਲੈ ਵਾ, ਹੁਣ ਨਹੀਂ ਥੋੜੀ ਆ ਜਾਓ ਇੱਥੇ, ਇੱਥੇ ਕਰ ਇਹਦੀ ਇੱਥੇ ਗੱਲਾਂ ਕਰ ਇਹਦੇ ਆਰਡਰ ਆਰਡਰ ਵੇਖੋ ਮਾਰ ਕੇ ਨਾੜਾਂ, ਕੱਲਾ ਅਗਲਾ ਥਣ ਦਾ ਬਿਜਲੀ ਘਰ ਹੀ ਬਣਿਆ ਪਿਆ।
ਹਾਂਜੀ ਹਾਂ, ਇੱਥੇ ਕਰ ਲੈਂਦੇ ਗੱਲ, ਚਲੋ ਬਾਹਰ ਪੈ ਗਿਆ ਮੀਂਹ ਦਾ ਫਰਕ।
ਖਾਲੀ ਥਣਾ ਕੋਈ ਮੈਂ ਪਸਮੀ ਨਹੀਂ ਹੈਗੀ।
ਲਓ ਜੀ, ਮਿਲਕ ਪੁਆਇੰਟ ਬਹੁਤ ਚੰਗੀ।
ਜੇ ਇਹਨੂੰ ਕਿਤੇ ਬਾਜ਼ਾਰ ਲੱਗਾ ਹੁੰਦਾ ਤੇ 3-3 2-2 ਫੁੱਟ ਬਾਹਰ ਹੀ ਤੁਰੀ ਫਿਰਦੀ।
ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਦੋਵੇਂ ਪਾਸੋਂ ਵਿਖਾ ਦੇ, ਹੁਣ ਤਾਂ ਖੜੀ ਆ, ਵਿੱਥੀਆਂ ਵਿਖਾ ਦੇ।
ਲਓ ਜੀ, ਵਿੱਥੀਆਂ ਵੁੱਥੀਆਂ ਚੈੱਕ ਕਰ ਲਏ ਕੋਈ ਤੇ ਵਿਰਲਾਂ ਤੇ ਥਣ ਲੱਗਾ ਵਾ ਤੇ ਬਾਕੀ ਇਹ ਵੀ।
ਚਵਾਈ ਬੜੀ ਬੰਬ ਆ ਝੋਟੀ ਤੇ ਜੈਡ ਬਲੈਕ ਕਾਲੀ, ਥੋੜੇ ਜਿਹੇ ਵਾਲ ਆ ਚਿੱਟੇ ਵਾਲ ਵਾਈਟ।
ਅੱਛਾ ਜੀ, ਉਹ ਚਲੋ।
15-16 ਕਿਲੋ ਦੀ ਮਾਲਕ ਨੇ ਅੱਜ ਇਹਨੂੰ ਵੀ 14 ਕਿਲੋ ਦੀ ਔੜ ਤੇ ਲਾ ਜੇ ਝੋਟੀ। ਅੱਜ ਇੱਥੇ ਦੋ ਡੰਗ ਨਹੀਂ, ਤਿੰਨ ਡੰਗ ਤਸੱਲੀ ਕਰਕੇ ਲਾਏ।
14 ਕਿਲੋ ਹਾਜ਼ਰ।
ਤੇ ਝੋਟੀ ਦੀ ਚੜਾਈ ਵੇਖ ਲਾ ਜੇ, ਇਹ ਨਹੀਂ ਗੱਲ, ਬਰੂਟੀ ਵਿੱਚ ਵੀ ਮੱਝਾਂ ਲਵਾਂਗੇ ਵਧੀਆ, ਉਹਨਾਂ ਦੀ ਨਸਲ ਵੀ ਲਵਾਂਗੇ ਤੇ ਦੁੱਧ ਦੀ ਕੁਆਲਿਟੀ ਵੀ ਨਾਲ ਲਵਾਂਗੇ।
ਹਾਂਜੀ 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 ਹਾਂਜੀ। ਲਓ ਜੀ, ਸਾਰੀਆਂ ਵੈਰਾਈਟੀਆਂ ਮਿਲਣਗੀਆਂ।
ਸਾਰਾ ਇੱਕੋ ਮੱਝ ਵਿੱਚ ਸਾਰਾ ਕੁਝ ਪਰਖ ਮਿਲੂ। ਐਦਾਂ ਨਹੀਂ ਵੀ ਅਸੀਂ ਗਏ ਜਾ ਕੇ ਤਾਂ ਆਪਾਂ ਮਈਆਂ ਚੱਕ ਕੇ ਲੈ ਆਏ ਆ।
ਹਾਂਜੀ ਹਾਂਜੀ ਹਾਂਜੀ
3 ਦਿਨ ਹਰਿਆਣੇ 'ਚ ਲਾ ਕੇ ਆਏ ਆ, ਇੱਕ ਦਿਨ ਜਾਣ ਤੇ 2 ਦਿਨ ਉੱਥੇ, ਇੱਕ ਦਿਨ ਆਉਣ ਦੇ, ਚੌਂ ਦਿਨਾਂ 'ਚ ਮਈਆਂ ਆਉਂਦੀਆਂ।
ਹਾਂਜੀ ਹਾਂਜੀ। ਆਉਣ ਦੇ।
ਨਿੱਤ ਵੀਡੀਓ ਨਹੀਂ ਪੈਂਦੀਆਂ, ਨਿੱਤ ਵੀਡੀਓ ਪੈਂਦੀਆਂ ਤੁਹਾਨੂੰ ਪਤਾ ਹੀ ਫਿਰ ਮੰਡੀਆਂ ਵਾਲੀਆਂ ਦੀਆਂ।
ਮੰਡੀਆਂ ਵਾਲੀਆਂ ਜਿਹੜੀਆਂ ਲੋਕਲ ਫੜ ਕੇ, ਲੋਕਲ ਫੜ ਫੜ ਵੀਡੀਓ ਪਾ ਕੇ ਆਖਦੇ ਨੇ ਹਰਿਆਣਾ ਆ ਗਿਆ, ਹਰਿਆਣਾ ਆ ਗਿਆ।
ਹਾਂ,
ਹਰਿਆਣੇ ਦੇ ਵਿੱਚ ਤੁਹਾਨੂੰ ਪਤਾ ਸਫ਼ਰ ਬਹੁਤ ਆ, 300-400 ਕਿਲੋਮੀਟਰ ਸਫ਼ਰ ਬਣ ਜਾਂਦਾ ਵਾ।
4 ਦਿਨ ਲੱਗ ਜਾਂਦੇ ਹਰਿਆਣੇ ਜਾਂਦੇ ਲਗਾਏ ਆਉਣ ਨੂੰ।
ਫਿਰ ਫਿਰਨਾ ਤੁਰਨਾ ਸਾਰੇ ਮਤਲਬ ਡੰਗਰ ਲੈਣੇ, ਸਾਰਾ ਮਤਲਬ ਝੋਟੀਆਂ ਜਿਹੜੀਆਂ ਨਰਕ ਪਰਖ ਨਾਲ ਲਈਆਂ ਜਾਂਦੀਆਂ ਨੇ, ਕਿਉਂਕਿ ਗਾਹਕ ਤੋਂ ਆਪਾਂ ਜਦੋਂ ਰੁਪਈਏ ਜਿਹੜੇ ਗਾਹਕ ਹੁੰਦੇ ਆ, ਮਤਲਬ ਇੱਕ ਵਾਰੀ ਜਦੋਂ ਹੁਣ Sarpanch ਨਾਲ ਪੈਸੇ ਲਾਤੇ ਆ ਤੇ ਗਾਹਕ ਕੋਲ ਜਦੋਂ ਕਢਾਉਣੇ ਫਿਰ ਕਈ ਕੁਝ ਵੇਖਣਾ ਹੁੰਦਾ, ਕਈ ਨਰਕ ਪਰਖ ਕਰਕੇ ਅਗਲਾ ਪੈਸੇ ਦਿੰਦਾ, ਇਹ ਵੀ ਚੀਜ਼ ਬ੍ਰਾਂਡਡ ਲੈਣੀ ਹੁੰਦੀ।
ਹੁਣ ਵਿਖਾ ਦੇ ਲੇਵਾ ਵਿਖਾ ਕੱਟੀ ਨੂੰ ਕੀ ਲੱਗਾ। ਇਹ ਖਾਲੀ ਬਾਜ਼ਾਰ ਦੀ ਆ ਝੋਟੀ ਵੇਲਾ, ਇਹਨੂੰ ਵੀ ਬਟਨਾਂ ਵਾਲਾ ਲੇਵਾ ਹੀ ਤੇ ਵਿੱਥੀਆਂ ਵਿਖਾ ਦੇ।
ਹਾਂਜੀ ਹਾਂਜੀ
ਤੇ ਅਜੇ ਵੀ ਮੂਤਰੀ ਨੂੰ ਚੜੀ ਫਿਰਦੀ, ਅਜੇ ਦਿਨ ਚੜਿਆ ਤੇ ਸ਼ਾਮਾਂ ਜਿੱਦਾਂ ਕਿਤੇ ਇਹ ਕੱਲ ਪਰਸੋਂ ਮਈਆਂ ਜੇ ਰਹਿ ਗਈਆਂ ਨਾ ਆਪਣੇ ਫਾਰਮ ਤੇ, ਸੇਵਾ ਕਰਕੇ ਤੇ ਹੋਰ ਹੀ ਕੁਝ ਬਣਨਗੀਆਂ।
ਹਾਂਜੀ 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 ਹਾਂਜੀ। ਲਓ ਜੀ,
ਇਹ ਵੈਸੇ ਇੱਕ ਟ੍ਰੇਲਰ ਹੀ ਦੱਸਿਆ ਫਿਲਮ ਦਾ ਮਾੜਾ ਜਿਹਾ, ਜਿਹੜੀ ਅਸਲੀ ਆਇਆ ਫਿਲਮ ਆ ਨਾ ਉਹ ਉਹਦੇ ਵਿਖਾ ਆ।
ਮਾੜਾ ਜਿਹਾ ਨੰਬਰ ਹੀ ਪੈਣੀ ਅੱਜ।
ਮਾਲਕ ਸੁੱਖ ਰੱਖੇ ਸੱਚੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ, ਆ ਦਿਨ ਲਾਏ ਵਧੀਆ ਵਧੀਆ ਤੇ ਸਾਡੇ ਵੀਰ ਭਰਾ ਵੀ ਸਾਡੇ ਨਾਲ ਫੇਰ ਜੁੜਨਗੇ ਜਿਹੜੇ ਚਲੋ ਕਿਸੇ ਕੋਈ ਮੁਸੀਬਤ ਆ, ਹਰ ਕੋਈ ਡਰ ਜਾਂਦਾ ਵਾ, ਥੋੜਾ ਜਿਹਾ ਮਾਹੌਲ ਇਹੋ ਜਿਹਾ ਬਣ ਜਾਂਦਾ ਪਾਣੀ ਧਾਣੀ ਦਾ।
ਹਾਂਜੀ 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 ਹਾਂ ਹਾਂਜੀ ਹਾਂਜੀ। ਕੋਈ ਹਾਂਜੀ ਹਾਂਜੀ
ਆਹ ਇੱਕ ਮਿੰਟ ਖੜ ਜਾ, ਸੱਜਣ ਭਾ ਖਲੋ ਜਾ।
ਹਾਂਜੀ ਹਾਂਜੀ। ਭਾ ਨੇ।
ਤੁਸੀਂ ਝੋਟੀਆਂ ਮਾਲਕ ਸੁੱਖ ਰੱਖੇ, ਦਿਨ ਵਧੀਆ ਵਧੀਆ ਆਉਣ।
ਹਾਂਜੀ ਹਾਂਜੀ।
ਇਹ ਝੋਟੀਆਂ ਵੀ ਦੱਸਣਗੀਆਂ ਤੇ ਆਪੇ ਵੀਰ ਭਰਾ ਵੀ ਦੱਸਣਗੇ ਜਿੰਨਾ ਲੈਣ ਆਉਣਾ ਲੈਣ ਆਉਣਾ।
ਵੀਰ ਜਿੰਨਾ ਲੈਣ ਆਉਣਾ, ਚਲੋ ਕਈ ਮੁਸੀਬਤ 'ਚ ਫਸੇ ਆ, ਕਈਆਂ ਥਾਵਾਂ 'ਤੇ ਪਾਣੀ ਪੂਣੀ ਆਇਆ ਵਾ, ਚਲੋ ਹਰ ਇੱਕ ਹੈ ਨਾ।
ਹਾਂ, ਮੁਸੀਬਤ ਕਈ। ਹਾਂਜੀ ਹਾਂਜੀ ਹਾਂਜੀ। ਬੜੇ ਅੱਜ ਬੜੇ ਸੱਜਣਾ ਮਿੱਤਰਾਂ ਨੇ ਫੋਨ ਕੀਤੇ ਆ ਵੀ Sarpanch ਜੀ ਆਉਣਾ ਤੁਹਾਡੇ ਕੋਲ ਹੈਗਾ ਮੱਝਾਂ ਲੈਣ, ਪਰ 2 ਦਿਨ ਰੁਕ ਕੇ ਆਉਂਦੇ ਆ, ਮੌਸਮ ਜਿਹਾ ਵੇਖ ਲਈਏ।
ਹਾਂਜੀ ਹਾਂਜੀ ਹਾਂਜੀ। ਰੋਕੇ। ਹਾਂਜੀ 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 ਹਾਂਜੀ।
ਪਤਾ ਕਿ ਇੱਕ ਮੌਸਮ ਗਿੱਲੀ ਵਾੜੀ ਹੁੰਦਾ, ਇੱਕ ਪੱਠਾ ਦੱਥਾ ਨਹੀਂ ਵੱਢਿਆ ਜਾਂਦਾ, ਸਾਂਭ ਸੰਭਾਲ ਦਾ ਫਿਰ ਬੜਾ ਕੁਝ ਵੇਖਣਾ ਪੈਂਦਾ।
ਤੇ ਮੁੱਲ ਕਿੰਨੇ ਦੀ ਦੇ ਦੇਣੀ ਫਿਰ ਇਹ?
ਇਹ ਝੋਟੀ ਦਾ ਮੁੱਲ ਇਹਦਾ ਵੀ 1.80 ਆ ਤੇ ਇਹਦਾ ਵੀ ਮਾਣ ਤਾਣ ਛੋੜ ਕਰਾਂਗੇ।
ਹਾਂਜੀ।
ਬਾਕੀ ਜਾਣਦਾਗਾ ਪਰ ਬ੍ਰਾਂਡ ਆ ਇੱਕ ਝੋਟੀ, ਇੱਕੋ ਰੇਟ ਤੇ ਜਾਂਦੇ ਬ੍ਰਾਂਡ।
ਇਹ ਵੀ ਜਾਣ ਦਿਓ, 75 ਦੀ ਜਾਣ ਦਿਓ, ਇੱਕੋ ਰੇਟ ਤੇ ਜਾਣ ਦਿਓ। ਲਓ ਜੀ, ਇੱਕ 75 75 ਤੇ ਇੱਕ 80।
ਹਾਂਜੀ,
ਤੇ ਬਾਕੀ ਇਹ ਵੀ ਮਾਨ ਤੁਹਾਡਾ ਹੋਊਗਾ, ਤਸੱਲੀ ਕਰੋ, ਜਿੱਦਾਂ ਮਰਜ਼ੀ ਆਓ ਜਾਓ।
ਬਿਲਕੁਲ ਇਹ ਤਾਜੀ ਸੂਈ ਆ, ਬੱਚਾ ਦੇ ਮੂਹਰੇ ਆ।
ਤੇ ਤਾਜ਼ੀਆਂ ਵੇਖੋ ਬੱਚੇ ਬਿਲਕੁਲ ਤੁਹਾਨੂੰ ਦਿਖਾਤੇ ਆ, ਬੱਚੇ ਅੱਗੇ ਆ, ਬਿਲਕੁਲ ਤਾਜ਼ੀਆਂ ਸੂਈਆਂ ਨੇ।
ਹਾਂਜੀ ਹਾਂਜੀ।
ਤੇ ਬਾਕੀ ਮਾਲ ਤੇ ਬਾਬੇ ਦੀ ਕਿਰਪਾ ਨਾਲ ਬਹੁਤ ਆ।
ਬਾਬੇ ਇੱਧਰ ਵੀ ਬੱਚਾ, ਇੱਧਰ ਵੀ ਮਾਲ ਬੱਚਾ ਆ ਜਾਏ, ਇੱਧਰ ਵੀ ਸਾਡਾ ਆਪਣਾ ਪਰਲਾ ਵੀ ਸ਼ੈੱਡ ਪਰ ਭਰਿਆ ਆ, ਉੱਧਰ ਵੀ ਮਾਲ ਹੈਗਾ, ਪਰ ਇੱਕ ਦੋ ਦਿਨ ਮਤਲਬ ਸੈਟਿੰਗ ਹੁੰਦਿਆਂ ਮਾਲ ਨੂੰ ਵੀ ਲੱਗਣੇ ਆ ਤੇ ਤੁਹਾਨੂੰ ਮੌਸਮ ਸਾਫ਼ ਹੋ ਜੇ।
ਤੇ ਆਪਣਾ ਕੋਟਾ ਫੁੱਲ ਆ ਸਾਰਾ, ਪਰ ਵੀਡੀਓ। ਹਾਂ ਹਾਂਜੀ ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ ਹਾਂਜੀ
ਤੇ ਮੋਬਾਈਲ ਨੰਬਰ ਜੀ ਆਪਣਾ 9501658050। ਤੇ ਸਰਪੰਚ ਡੇਅਰੀ ਫਾਰਮ ਇੰਸਟਾ ਤੇ ਫੇਸਬੁੱਕ ਤੇ YouTube channel ਨੂੰ ਕਰ ਲਓ ਫੋਲੋ, ਜਿਹੜੀ ਆਉਣ ਵਾਲੀ ਹਰ ਵੀਡੀਓ ਤੁਹਾਨੂੰ ਨੋਟੀਫਿਕੇਸ਼ਨ ਪਹੁੰਚ ਜਾਵੇ।
ਹਾਂਜੀ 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 ਹਾਂਜੀ। ਨੋਟੀਫਿਕੇਸ਼ਨ ਤੁਹਾਡੇ ਕੋਲ ਪਹੁੰਚੇ।
ਬਾਕੀ ਤੁਹਾਡੇ ਨਾਲ ਫੇਰ ਕਰਾਂਗੇ ਦਰਸ਼ਨ। ਸਾਰੇ ਵੇਖਣ ਵੀਰ ਮੈਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।